ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਔਰ ਇਹ ਕਹਿਰ ਝੱਲਦਿਆਂ ਨੂੰ ਮੈਨੂੰ ਲੱਗਦਾ ਵੀ ਅੱਜ 20 ਤੋਂ 25 ਦਿਨ ਹੋ ਗਏ ਨੇ। ਅਸੀਂ ਹਰੀਕੇ ਪੱਤਣ ਦੀਆਂ ਜਿਹੜੀਆਂ ਦੋ ਨਹਿਰਾਂ, ਜਿਹਨੂੰ ਸਰਤਾਜ ਨੇ ਕਿਹਾ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ, ਨਹਿਰਾਂ ਦੇ ਬਿਲਕੁਲ ਕੰਢੇ ਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ, ਇਹ ਮਿਸਲ ਸਤਲੁਜ, ਹੜ੍ਹ ਪੀੜਤ ਕਿਸਾਨ ਜਥੇਬੰਦੀ ਔਰ ਹੋਰ ਸਮਾਜ ਸੇਵੀ ਸੰਸਥਾਵਾਂ ਵੱਲੋਂ, ਸਾਡੇ ਨਾਲ ਸਾਧਾਂ ਵਾਲੇ ਮਹਾਂਪੁਰਖ ਵੀ ਆਏ ਨੇ। ਇਹਨਾਂ ਦੇ ਸਹਿਯੋਗ ਦੇ ਨਾਲ ਇੱਕ ਰਾਹਤ ਕੈਂਪ ਖੋਲ੍ਹਿਆ ਗਿਆ ਹੈ ਔਰ ਮਹਾਂਪੁਰਖ ਅੱਜ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਵੀ ਲੈ ਕੇ ਆਏ ਨੇ। ਸਾਰਿਆਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਬਾਬਾ ਜੀ, ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਜੀ, ਅੱਜ ਪੰਜਾਬ ਦੀ ਬੜੀ ਤਰਾਸਦੀ ਹੈ। ਜੇ ਗੱਲ ਕਰੀਏ ਵੀ ਇਸੇ ਹਲਕੇ ਦੀ ਗੱਲ ਕਰੀਏ, 23 ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ, ਇਕੱਲਾ ਫਸਲਾਂ ਦਾ ਨਹੀਂ, ਜ਼ਮੀਨਾਂ ਉੱਚੀਆਂ ਨੀਵੀਆਂ ਹੋ ਗਈਆਂ, ਬੋਰ ਖਰਾਬ ਹੋ ਗਏ, ਮਕਾਨ ਜਿਹੜੇ ਸੀ, ਮਕਾਨਾਂ 'ਚ ਤੇੜਾਂ ਆ ਗਈਆਂ, ਬਹੁਤੇ ਮਕਾਨ ਢਹਿ ਗਏ, ਕਈਆਂ ਦੇ ਪਸ਼ੂ ਮਰ ਗਏ। ਤੇ ਇੱਕ ਵਾਰੀ ਡਿੱਗਿਆ ਜੇ ਕਿਸਾਨ ਡਿੱਗ ਜੇ ਫਸਲ ਮਾਰੀ ਕਰਕੇ, ਤੇ ਮੈਨੂੰ ਲੱਗਦਾ ਵੀ 5-7 ਸਾਲ ਉੱਠਦਾ ਨਹੀਂ। ਪਰ ਅੱਜ ਇੱਕ ਸਾਲ ਨਹੀਂ ਪਿਆ, ਮੈਨੂੰ ਜਾਪਦਾ 24 ਦੇ ਵਿੱਚ ਇਹਨਾਂ ਪੈਲੀਆਂ ਪੱਧਰ ਹੀ ਕੀਤੀਆਂ ਹੋਣੀਆਂ ਤੇ 25 ਦੀ ਮਾਰ ਫਿਰ ਪੈ ਗਈ ਹੈ। ਕੀ ਕਹਿਣਾ ਚਾਹੋਗੇ ਬਾਬਾ ਜੀ ਅੱਜ ਇਹਨਾਂ ਦੇ ਹਾਲਾਤਾਂ ਤੇ?
ਮੱਖੂ ਸਾਹਿਬ, ਵੈਸੇ ਤਾਂ ਪੁਰਾਤਨ ਸਿੱਖਾਂ ਦੀ ਇੱਕ ਬੜੀ ਵੱਡੀ ਗੱਲ ਆ ਵੀ ਕਾਬਲ ਦੇ ਜੰਮਿਆਂ ਨੂੰ ਨਿਤ ਮਹਿਮਾ।
ਕਿਆ ਬਾਤ!
47 ਤੋਂ ਦੇਖੋ ਤੁਸੀਂ, 47 ਆਈ ਆ, 84 ਆਈ ਆ, ਕਿੰਨੇ ਵਾਰੀ ਹੜ੍ਹ ਆਏ ਆ। ਕਿਤੇ ਹੜ੍ਹਾਂ ਦੀ ਮਾਰ ਪੈਂਦੀ, ਕਿਤੇ ਨੌਜਵਾਨੀ ਨੂੰ ਨਸ਼ੇ ਦੀ ਮਾਰ ਪੈਂਦੀ ਹੈ, ਕਿਤੇ ਨੌਜਵਾਨੀ ਵਿਦੇਸ਼ਾਂ ਚਲੀ ਜਾਂਦੀ ਹੈ। ਪੰਜਾਬ ਨੂੰ ਕੋਈ ਨਾ ਕੋਈ ਉਹ ਹਰ ਰੋਜ਼ ਚੁਣੌਤੀ ਦਾ ਸਾਹਮਣਾ ਕਰਨਾ ਪੈਂਦਾ। ਪਰ ਇਹ ਜਿੰਨਾ ਹੀ ਦਰਿਆਈ ਏਰੀਆ, ਮਾਝਾ, ਦੁਆਬਾ, ਜਦੋਂ ਵੀ ਹੜ੍ਹ ਆਉਂਦੇ, ਸਭ ਤੋਂ ਵੱਧ ਨੁਕਸਾਨ ਇਹਨਾਂ ਦੇ ਹੁੰਦਾ। ਪਰ ਮੈਂ ਸਿੰਘਾਂ ਨਾਲ ਵੀ ਗੱਲ ਕਰ ਰਿਹਾ ਸੀ ਕਿ ਪੰਜਾਬ ਦੇ ਨਾਲ ਤਾਂ ਪੰਜਾਬ ਹੀ ਖੜਦਾ, ਪੰਜਾਬ ਦੇ ਲੋਕ ਹੀ ਖੜਦੇ ਆ। ਤੇ ਕੋਈ ਸਰਕਾਰਾਂ ਸਰਕੂਰਾਂ ਤੋਂ ਪਿਛਲੇ ਸਮੇਂ 'ਚ ਵੀ ਦੇਖ ਲਓ ਤੁਸੀਂ, ਬਹੁਤੀ ਆਸ ਉਮੀਦ ਨਹੀਂ, ਪਰ ਜਿਹੜੇ ਪੰਜਾਬ ਦੇ ਉਹ ਭਾਵੇਂ ਵਿਦੇਸ਼ਾਂ ਦੇ ਵਿੱਚ ਬੈਠੇ ਆ, ਚਾਹੇ ਕਿਸੇ ਹੋਰ ਸਟੇਟਾਂ ਦੇ ਵਿੱਚ ਬੈਠੇ ਆ, ਚਾਹੇ ਉਹ ਪੰਜਾਬ ਦੇ ਲੋਕ ਦੂਜੇ ਉਹ ਮਾਲਵਾ, ਚਾਹੇ ਕਿਸੇ ਵੀ ਪੰਜਾਬੀ ਕਿਸੇ ਵੀ ਖੇਤਰ 'ਚ ਬੈਠਾ, ਉਹ ਇਹ ਪੰਜਾਬ ਨੂੰ ਮਤਲਬ ਕਿ ਪਿਆਰ ਕਰਦਾ, ਇੱਥੋਂ ਦੇ ਲੋਕਾਂ ਨੂੰ ਪਿਆਰ ਕਰਦੇ ਆ। ਤੇ ਉਹ ਜਿੰਨੇ ਵੀ ਸਿੱਖ ਆ, ਉਹ ਤਗੜੇ ਹੋ ਕੇ ਮਦਦ ਕਰ ਰਹੇ ਆਪੋ ਆਪ ਨੂੰ। ਕਿਸੇ ਨੇ ਐ ਨਹੀਂ ਕਿ ਕਿਸੇ ਨੂੰ ਕਹਿਣ ਦੀ ਲੋੜ ਪੈਂਦੀ, ਜਦੋਂ ਪਤਾ ਲੱਗਦਾ ਵੀ ਜਿਵੇਂ ਸਾਡਾ ਕੋਈ ਸਰੀਰ ਆ, ਕਿਸੇ ਵੀ ਅੰਗ ਤੇ ਕੋਈ ਸੱਟ ਵੱਜਦੀ, ਸਾਰੇ ਸਰੀਰ ਨੂੰ ਦਰਦ ਹੁੰਦਾ। ਵੀ ਜਦੋਂ ਵੀ ਪੰਜਾਬ ਦੇ ਲੋਕਾਂ ਨੂੰ ਕੋਈ ਵੀ, ਭਾਵੇਂ ਉਹ ਕਿਸਾਨੀ ਅੰਦੋਲਨ ਦੀ ਗੱਲ ਕਰ ਲਓ, ਭਾਵੇਂ ਹੋਰ ਜਿੰਨੇ ਵੀ ਪੰਜਾਬ ਦੇ ਹੱਕਾਂ ਲਈ ਅੰਦੋਲਨ ਹੋਏ ਆ, ਪੰਜਾਬੀ ਕਿਤੇ ਵੀ ਬੈਠਾ, ਸਿੱਖ ਕਿਤੇ ਵੀ ਬੈਠਾ, ਉਹ ਪੰਜਾਬ ਨਾਲ ਖੜਦਾ। ਅੱਜ ਵੀ ਸਰਕਾਰਾਂ
ਬਾਬਾ ਜੀ, ਗੱਲ ਬੜੀ ਸੋਹਣੀ ਕਹੀ ਸੀ, ਪੰਜਾਬ ਨਾਲ ਪੰਜਾਬੀ ਖੜਦੇ ਨੇ, ਭਾਵੇਂ ਦੁਨੀਆ ਦੇ ਕਿਸੇ ਕੋਨੇ ਤੇ ਹੋਣ।
ਪੰਜਾਬੀ, ਹਾਂ। ਹਾਂ।
ਪੰਜਾਬ ਨਾਲ ਪੰਜਾਬ ਦੀਆਂ ਸਰਕਾਰਾਂ ਕਿਉਂ ਨਹੀਂ ਖੜਦੀਆਂ? ਇਹ ਵੀ ਇੱਕ ਬੜਾ ਵੱਡਾ ਸਵਾਲ ਏ। ਨਾ ਪਿਛਲੀ ਰੀ ਨਾ ਹੁਣ। ਲੋਕ ਗਰਾਊਂਡ ਦੀਆਂ ਰਿਪੋਰਟਾਂ ਨੇ, ਕਹਿੰਦੇ ਵੀ ਸਰਕਾਰ ਨੇ ਢੀਮ ਨਹੀਂ ਮਾਰੀ, ਸਮਾਜ ਸੇਵੀ ਆਏ ਨੇ।
ਮਖੂ ਸਾਹਿਬ, ਤੁਹਾਨੂੰ ਵੀ ਪਤਾ ਆਜ਼ਾਦ ਭਾਰਤ ਵਿੱਚ ਸਿੱਖ ਕੌਮ ਤਾਂ ਗੁਲਾਮ ਆ ਨਾਲ ਗੁਲਾਮ ਆ। ਤੇ ਦੂਜੀ ਗੱਲ ਜਿਹੜਾ ਆਪਾਂ ਦੇਖਦੇ ਆ ਸਰਕਾਰਾਂ ਉਹ ਹਮੇਸ਼ਾ ਹੀ ਪੰਜਾਬ ਨਾਲ, ਭਾਵੇਂ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਵੇ, ਪੰਜਾਬੀ ਬੋਲੀ ਇਲਾਕੇ ਦੀ ਗੱਲ ਆ, ਪੰਜਾਬੀ ਚੰਡੀਗੜ੍ਹ ਦੀ ਗੱਲ ਆ, ਹਮੇਸ਼ਾ ਹੀ ਜਿਹੜੀ ਸੈਂਟਰ ਸਰਕਾਰ ਉਹ ਪੰਜਾਬ ਨਾਲ ਵਿਤਕਰਾ ਕਰਦੀ ਆਈ ਆ।
ਅੱਛਾ।
ਉਹ ਮਤਲਬ ਕਿ ਅੱਜ ਤੋਂ ਨਹੀਂ। ਬਾਕੀ ਮੈਨੂੰ ਇੱਕ ਬੜੀ ਵੱਡੀ ਸਿਆਣੇ ਵਿਦਵਾਨ ਦੇ ਬੋਲ ਆ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਕੋਈ ਵੀ ਬਣ ਜਾਏ, ਸੈਂਟਰ ਦੇ ਅੱਗੇ ਉਹਦੀ ਇੱਕ ਜਿਹੜੀ ਔਕਾਤ ਇੱਕ ਚੌਂਕੀਦਾਰ ਜਿੰਨੀ ਹੁੰਦੀ ਆ। ਇਹ ਸਿੱਖ ਕੌਮ ਦੇ ਉਸ ਸਮੇਂ ਦੇ 1947 ਵਿੱਚ ਦੇਸ਼ ਦੀ ਵੰਡ ਹੋਈ ਸੀ, ਸ਼ਾਇਦ ਮੈਂ ਉਹਨਾਂ ਦਾ ਨਾਮ ਨਾ ਭੁੱਲਦਾ ਵਾਂ, ਤੇ ਬੜੇ ਚੰਗੇ ਸੰਤਾਂ ਨਾਲ ਵੀ ਉਹਨਾਂ ਦਾ ਬਹੁਤ ਜ਼ਿਆਦਾ ਆਪਾਂ ਵੇਖਿਆ ਇੰਟਰਵਿਊ ਹੋਈਆਂ, ਬਹੁਤ ਸਿਆਣੇ ਵਿਦਵਾਨ ਹੋਏ ਆ।
ਓਕੇ। ਬਲਦੇਵ ਸਿੰਘ।
ਕਪੂਰ ਸਿੰਘ ਦੀ ਗੱਲ ਕਰਦਾ ਮੈਂ। ਕਪੂਰ ਸਿੰਘ ਨੇ ਕਿਹਾ ਸੀਗਾ, ਉਹਨੂੰ ਪੁੱਛਿਆ ਵੀ ਤੁਸੀਂ ਸਰਦਾਰ ਕਪੂਰ ਸਿੰਘ ਨੂੰ ਪੁੱਛਿਆ ਗਿਆ ਸੀ ਕਿ ਤੁਸੀਂ ਮੁੱਖ ਮੰਤਰੀ ਬਣ ਸਕਦੇ ਸੀ ਪੰਜਾਬ ਦੇ, ਕਿਉਂ ਨਹੀਂ ਬਣੇ, ਪੜ੍ਹੇ ਲਿਖੇ ਸੂਝਵਾਨ, ਤੁਹਾਨੂੰ ਸਮਝ ਆ।
ਸਰਦਾਰ ਕਪੂਰ ਸਿੰਘ।
ਉਹ ਕਹਿੰਦੇ ਵੀ ਜਦੋਂ ਮੈਂ ਇਸ ਦੇਸ਼ ਦੇ ਵਿਧੀ ਵਿਧਾਨ ਨੂੰ, ਕਾਨੂੰਨ ਨੂੰ ਪੜ੍ਹਿਆ ਤੇ ਮੁੱਖ ਮੰਤਰੀ ਦੀ ਜਿਹੜੀ ਔਕਾਤ ਇੱਕ ਚੌਂਕੀਦਾਰ ਜਿੰਨੀ ਆ। ਇਸ ਕਰਕੇ ਵੀ ਕੋਈ ਵੀ ਤੁਸੀਂ ਮੁੱਖ ਮੰਤਰੀ ਬਣਾ ਲਓ, ਤੁਸੀਂ ਇਹ ਹਾਲਾਤ ਇਵੇਂ ਰਹਿਣਗੇ, ਕਿਉਂਕਿ ਜੇ ਜਿਹੜਾ ਕਾਨੂੰਨ ਆ, ਸਿਸਟਮ ਆ, ਉਹ ਮਤਲਬ ਕਿ ਪੰਜਾਬ ਲਈ ਕੁਝ ਹੋਰ ਆ, ਦੂਜੀਆਂ ਸਟੇਟਾਂ ਲਈ ਕੁਝ ਹੋਰ।
ਪਰ ਇੱਕ ਸੂਬੇ ਦਾ ਆਗੂ ਹੁੰਦਾ ਹੈ ਮੁੱਖ ਮੰਤਰੀ, ਸੀਐਮ, ਉਹ ਪੰਜਾਬ ਦੇ ਲੋਕਾਂ ਪ੍ਰਤੀ ਸੀਰੀਅਸ ਹੋਣਾ ਚਾਹੀਦਾ ਹੈ।
ਜੀ,
ਇੱਕ ਪਾਸੇ ਲੋਕ ਡੁੱਬਦੇ ਹੋਣ, ਘਰਾਂ ਦੇ ਵਿੱਚ ਸੱਥਰ ਵਿਛੇ ਹੋਣ, ਤੇ ਆਪਾਂ ਫਿਰ ਵੀ ਆਪਾਂ ਉਹ ਕਮੇਡੀ ਕਰੀਏ ਤੇ ਆਪਾਂ ਅਦਰ ਸਟੇਟਾਂ ਦੇ ਵਿੱਚ ਜਸ਼ਨ ਮਨਾਈਏ, ਇਡਲੀ ਖਾਣ ਚੱਲ ਜਾਈਏ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਚੋਣ ਪ੍ਰਚਾਰ ਕਰਨ ਚੱਲ ਜਾਈਏ। ਇੱਕ ਪਾਸੇ ਘਰ ਦੇ ਵਿੱਚ ਡੁੱਬਦੇ ਹੋਣ ਤੇ ਦੂਜੇ ਘਰ ਦੇ ਵਿੱਚ ਜਸ਼ਨ ਮਨਾਏ ਜਾਂਦੇ ਨੇ।
ਅਸਲ ਵਿੱਚ ਸਿਆਣਿਆਂ ਦੀ ਕਹਾਵਤ ਆ ਮਖੂ ਜੀ, ਜੇ ਰੋਣ ਨਹੀਂ ਆਉਂਦਾ ਤੇ ਰੋਣ ਵਰਗਾ ਮੂੰਹ ਜ਼ਰੂਰ ਬਣਾਓ।
ਜ਼ਰੂਰ ਬਣਾਓ।
ਕਿਸੇ ਦੇ ਸਮੇਂ ਕਿਸੇ ਦੇ ਕੋਈ ਦੁੱਖ ਆ, ਬਿਪਤਾ, ਦੁੱਖਾਂ ਦੇ ਪਹਾੜ ਟੁੱਟੇ, ਤੁਹਾਨੂੰ ਉਹਦੇ ਦੁੱਖ 'ਚ ਸ਼ਰੀਕ ਹੋਣਾ ਜ਼ਰੂਰੀ ਆ। ਪਰ ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਸੋਚਣਾ ਚਾਹੀਦਾ ਕਿ 92 ਐਮਐਲਏ ਜਿਤਾਏ ਆ ਲੋਕਾਂ ਨੇ, ਕਿ ਲੋਕਾਂ ਨੂੰ ਬੜੀ ਆਸ ਆ, ਉਮੀਦ ਆ ਕਿ ਇਹ ਸਰਕਾਰ ਸਾਡੇ ਬਹੁਤ ਜ਼ਿਆਦਾ ਵਿਕਾਸ ਕਰੂ, ਕੰਮ ਕਰੂ। ਇਸ ਕਰਕੇ ਲੋਕਾਂ ਨੇ ਤੁਹਾਨੂੰ ਇੰਨਾ ਵੱਡਾ ਸਹਿਯੋਗ ਦਿੱਤਾ, ਤੁਹਾਡੇ ਸਾਰੇ ਐਮਐਲਏ 92 ਜਿਤਾਏ ਆ, ਤੇ ਇਹਨਾਂ ਦਾ ਫਰਜ਼ ਆ ਕਿ ਲੋਕਾਂ ਦੇ ਵੱਧ ਤੋਂ ਵੱਧ ਦੁੱਖਾਂ ਵਿੱਚ ਸ਼ਰੀਕ ਹੋਣਾ। ਅਸੀਂ ਕਹਿੰਦੇ ਸੀ ਆਮ ਘਰਾਂ ਚੋਂ ਉੱਠ ਕੇ ਅਸੀਂ ਆਏ, ਆਮ ਆਦਮੀ ਆ, ਮਤਲਬ ਆਮ ਆ ਤੁਹਾਡੇ ਵਰਗੇ ਹਾਂ। ਇਸ ਕਰਕੇ
ਕੰਮ ਸਰਕਾਰਾਂ ਦਾ ਬਾਬਾ ਜੀ ਤੁਹਾਡੇ ਵਰਗੇ ਮਹਾਂਪੁਰਖ ਕਰਨ ਦੇ, ਕੋਈ ਲੰਗਰ ਪਕਾ ਕੇ ਲੈ ਕੇ ਆ ਰਿਹਾ, ਕੋਈ ਮਹਾਂਪੁਰਖ ਬੰਨ ਬੰਨਣ ਡਏ ਨੇ। ਜੇ ਆਪਾਂ ਬਾਊਪੁਰ ਵਾਲੇ ਪਾਸੇ ਚੱਲ ਜਾਈਏ, ਬਾਬਾ ਸੁੱਖਾ ਸਿੰਘ ਉਹ ਬੰਨਣ ਡਏ ਨੇ।
ਬਹੁਤ ਵੱਡੀ ਸੇਵਾ ਉਹਨਾਂ ਦੀ, ਬਹੁਤ ਵੱਡੀ ਸੇਵਾ
ਇੱਥੇ ਆ ਰੁਕਣੇ ਵਾਲੇ ਪਾਸੇ ਇੱਥੇ ਵੀ ਕੋਈ ਮਹਾਂਪੁਰਖ ਕਾਰ ਸੇਵਾ ਸੰਪਰਦਾਵਾਂ ਲੱਗੀਆਂ ਆ।
ਸੇਵਾ ਕਰ ਰਹੇ।
ਰਾਜੀ ਸਭਰਾ ਤੇ ਪਰਲੇ ਪਾਸੇ ਵੱਡੇ ਸਭਰਾ ਚੱਲ ਜੀ, ਵੀ ਹਰ ਪਾਸੇ ਸੰਤ ਮਹਾਂਪੁਰਖ ਅੱਜ ਆਪਣੀਆਂ ਸੇਵਾਵਾਂ ਦੇ ਰਹੇ ਨੇ। ਤੇ ਸਰਕਾਰਾਂ ਅੱਜ ਮਤਲਬ ਦੇਖ ਨਹੀਂ ਰਹੀਆਂ, ਹਾਲਾਂਕਿ ਲੋਕਾਂ ਦਾ ਕਹਿਣਾ ਹੈ ਵੀ ਇਹ ਸਰਕਾਰਾਂ ਜਿਹੜੀਆਂ ਨੇ, ਇਹਨਾਂ ਦੇ ਜਿਹੜੇ ਹੇਠਲੇ ਹੁੰਦੇ ਨੇ, ਝੋਲੀ ਚੁੱਕ ਕਹਿ ਦਈਏ ਜਾਂ ਉਹਨਾਂ ਦੇ ਜੋ ਪੰਚ ਸਰਪੰਚ ਵੀ ਰੇਤਾ ਦਿਨ ਰਾਤ ਢੋਂਦੇ ਨੇ, ਇਹਨਾਂ ਦੇ ਟਿੱਪਰ ਆਉਂਦੇ ਨੇ, ਦਰਿਆਵਾਂ ਦੇ ਵਿੱਚ ਤੱਕ ਆਉਂਦੇ ਨੇ, ਵੀ ਅੱਜ ਨਾ ਕੋਈ ਬੇੜੀ ਆ ਰਹੀ ਲੋਕਾਂ ਨੂੰ ਰੈਸਕਿਊ ਕਰਨ ਵਾਸਤੇ, ਨਾ ਕੋਈ ਬੇੜਾ ਆ ਰਿਹਾ। ਇਹ ਮਤਲਬ ਕੀ ਉਡੀਕ ਕਰਨ ਦੇ ਵੀ ਲੋਕਾਂ ਦਾ ਬੇੜਾ ਬਹਿ ਜੇ ਫਿਰ ਬੇੜੇ ਆਉਣਗੇ?
ਮਖੂ ਜੀ, ਮੈਂ ਸ਼ੁਰੂ 'ਚ ਇਹ ਗੱਲ ਕਹੀ ਸੀ, ਪੰਜਾਬ ਨਾਲ ਤਾਂ ਪੰਜਾਬ ਹੀ ਖੜਦਾ, ਇਹਨਾਂ ਨੇ ਨਹੀਂ ਖੜਨਾ। ਉਹ ਜਿਹੜੀਆਂ ਹੈ ਪੰਜਾਬੀ ਆ, ਪਰ ਇਹਨਾਂ ਦੀਆਂ ਕੀ ਮਜਬੂਰੀਆਂ ਸੈਂਟਰ ਦੇ ਅੱਗੇ, ਚਾਹੇ ਇਹਨਾਂ ਦੇ ਅੰਦਰ ਕੋਈ ਲਾਲਚ ਆ, ਸਵਾਰਥ ਹੈ, ਤਾਂ ਇਹ ਦੱਸ ਸਕਦੇ ਆ।
ਇਹ ਪੰਜਾਬੀ ਨਹੀਂ ਗੇ?
ਪਰ ਜਿੰਨੀਆਂ ਵੀ ਸਿੱਖ ਸੰਸਥਾਵਾਂ, ਜਥੇਬੰਦੀਆਂ, ਉਹ ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਕੋਈ ਸੰਕਟ ਦਾ ਸਮਾਂ, ਆਫਤ ਦਾ ਸਮਾਂ ਆਉਂਦਾ, ਉਹ ਖੜਦੇ, ਉਹ ਖੜਦੇ ਰਹਿਣਗੇ। ਪਰ ਸਰਕਾਰਾਂ ਤੁਸੀਂ ਦੇਖ ਲਓ, ਪਿਛਲਾ ਇਤਿਹਾਸ ਵੇਖ ਲਓ, ਆਉਣ ਵਾਲੇ ਸਮੇਂ 'ਚ ਐਂ ਕਰਦੇ ਰਹਿਣਗੇ।
ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਲੋਕਾਂ ਨਾਲ ਖੜ ਗਿਆ, ਮੈਂ ਹੈਲੀਕਾਪਟਰ ਹੀ ਲੋਕਾਂ ਨੂੰ ਦੇ ਦਿੱਤਾ।
ਇਹਦੋਂ ਵੱਡਾ ਹੋਰ ਮਜ਼ਾਕ ਕਰ ਸਿੱਖਾਂ ਨਾਲ ਕੀ ਹੋ ਸਕਦਾ?
ਵੀ ਜਿਹਨੂੰ ਭੁੱਖ ਲੱਗੀ ਉਹਨੇ ਦੇ ਦੀ ਜਿਹਨੂੰ ਕੁਝ ਨਹੀਂ।
ਅੱਜ ਉਹਨੂੰ ਇਸ ਚੀਜ਼ ਦਾ ਪਤਾ ਵਾ ਕਿ 5-7 ਦਿਨ ਇਹ ਮੁਸੀਬਤ ਦੇ ਨਿਕਲ ਜਾਣ ਤੇ ਮੈਂ ਕਹਿੰਦਾ ਵੀ ਪਿਛਲੀ ਵਾਰ ਤਾਂ ਮੁਰਗੀ ਤੇ ਬੱਕਰੀ ਤੁਹਾਨੂੰ ਪੈਸੇ ਦੇਣਾ, ਇਹ ਕਿ ਤੁਹਾਨੂੰ ਮੈਂ ਜਹਾਜ਼ ਹੀ ਛੱਡਤਾ ਚੜ੍ਹਨੋਂ।
ਐਤਕੀ ਜਹਾਜ਼ ਦਿੱਤਾ ਹੈਲੀਕਾਪਟਰ।
ਇਹਦੋਂ ਵੱਡਾ ਹੋਰ ਲੋਕਾਂ ਨਾਲ ਕੀ ਮਜ਼ਾਕ ਹੋ ਸਕਦਾ? ਇੱਕ ਸਾਡਾ ਸਲੋਗਨ ਬਹੁਤ ਸੋਹਣਾ ਕਿ ਸਰਕਾਰਾਂ ਤੇ ਨਾ ਆਸ ਕਰੋ ਤੇ ਆਪਣੀ ਰਾਖੀ ਆਪ ਕਰੋ। ਉਹ ਅਸੀਂ ਕਰ ਰਹੇ ਹਾਂ, ਦਿਸ ਰਿਹਾ ਵਾ, ਜਿਸ ਪਾਸੇ ਵੀ ਜਾਓ। ਇਹ ਸਾਨੂੰ ਵਿਰਾਸਤ 'ਚ ਮਿਲਿਆ ਖਾਲਸੇ ਨੂੰ ਕਿ ਖਾਲਸੇ ਨੇ ਖਾਲਸੇ ਨਾਲ ਖੜਾ ਹੋਵੇ ਖਾਲਸਾ, ਉਹ ਖਾਲਸੇ ਨਾਲ ਖਾਲਸਾ ਖੜਾ ਰਹਿੰਦਾ ਆਇਆ, ਰਹਿੰਦਾ ਰਹੂਗਾ ਤੇ ਰਹਿੰਦਾ ਹੁਣ ਰਿਹਾ ਹੈ ਨਾ।
ਵਾਹ ਜੀ।
ਤੁਸੀਂ ਜਿਸ ਪਾਸੇ ਵੀ ਜਾਓਗੇ, ਸੰਤਾਂ ਤੁਸੀਂ ਆਪ ਹੀ ਦੱਸ ਚੁੱਕੇ, ਜਿਸ ਤਰ੍ਹਾਂ ਬਾਬਾ ਸੰਤਾ ਸੁੱਖਾ ਸਿੰਘ ਹੋਣਾ ਸਰਹਾਲੀ ਵਾਲਿਆਂ ਦਾ, ਜਗ੍ਹਾ ਜਗ੍ਹਾ ਉਹਨਾਂ ਦੀ ਫੌਜ ਡਟੀ ਹੋਈ, ਭਾਵੇਂ ਉਹ ਬਾਹਰ ਵਾ, ਉਹ ਦਿਨ ਚ 10-10 ਵਾਰੀ ਫੋਨ ਕਰਦੇ ਆ ਵੀ ਸਿੰਘੋ ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਜੇ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਉਹ ਵੀ ਸੁਭਰਾਮੀ ਡਟ ਕੇ ਮੋਰਚਾ ਲਾਏ ਬੈਠੇ ਆ।
ਹਾਂਜੀ ਹਾਂ।
ਸੰਗਤਾਂ ਅਨੇਕਾਂ ਹੀ ਦੂਰ ਦਰਾਡੇ ਤੋਂ ਆ ਕੇ ਡੰਗਰਾਂ ਵਾਸਤੇ ਚਾਰਾ, ਡੰਗਰਾਂ ਵਾਸਤੇ ਚਾਰਾ, ਹੋਰ ਜਿਹੜੀ ਲੋੜੀਂਦੀ ਸਾਨੂੰ ਵਸਤ ਘਰ ਦੀ, ਚਾਹ ਮਿੱਠਾ ਵਗੈਰਾ, ਉਹ ਵੀ ਬਾਹਰੋਂ ਆ ਕੇ ਸੰਗਤਾਂ ਹੀ ਸਾਡਾ ਪੂਰਤੀ ਕਰ ਰਹੀਆਂ ਹੜ੍ਹ ਪੀੜਤਾਂ ਵਾਸਤੇ। ਹੜ੍ਹ ਪੀੜਤ ਵਿਚਾਰੇ ਮੂੰਹ ਚੁੱਕ ਕੇ ਬਾਹਰ ਵੇਖੀ ਜਾਂਦੇ ਆ, ਕਿਉਂਕਿ ਉਹਨਾਂ ਕੋਲ ਰਸਤਾ ਕੋਈ ਨਹੀਂਗਾ ਹੋਰ, ਜਿਹੜੇ ਕਰਕੇ ਲੈ ਲਓ ਨਾ।
ਆਹ ਦੇਖੋ ਨੌਜਵਾਨ ਜਿਹੜੇ ਨੇ, ਦੇਖੋ ਹਰਾ ਚਾਰਾ ਲੈ ਕੇ, ਜਿਵੇਂ ਬਾਬੇ ਨੇ ਕਿਹਾ ਵੀ
ਇਹ ਸਿਰਫ ਸਾਡੇ ਸਿੱਖਾਂ ਦੇ ਵਿਰਸੇ 'ਚ ਹੀ ਇਹ ਚੀਜ਼ ਆਈ ਆ, ਜਿਹੜੇ ਅਸੀਂ ਤਾਂ ਬਾਹਰ ਜਾ ਜਾ ਕੇ, ਇਹ ਤਾਂ ਸਾਡੇ ਘਰੇ ਪਈ ਮੁਸੀਬਤ, ਅਸੀਂ ਆਪਦੀ ਕਿਉਂ ਨਹੀਂ ਉਠਾ ਸਕਦੇ?
ਹਾਂ, ਕੀ ਬਾਤ।
ਪਰ ਜਿਹੜਾ ਸਾਡਾ ਹੱਕ, ਹੱਕਾਂ ਵਾਸਤੇ ਅਸੀਂ ਜ਼ਰੂਰ ਲੜਦੇ ਆ।
ਹਾਂ
ਇਹ ਸਾਡੇ ਵਾਸਤੇ ਛੋਟੀਆਂ ਚੀਜ਼ਾਂ ਵਾ। ਸਰਕਾਰ ਸਾਡੀ ਬਣਾਈ ਹੁੰਦੀ ਹੈ, ਸਰਕਾਰਾਂ ਦੇ ਕੰਮ ਵਾ ਇਸ ਚੀਜ਼ ਨੂੰ ਨੇਪਰੇ ਚੜਾਉਣਾ।
ਬਿਲਕੁਲ
ਪਰ ਜੇ ਸਰਕਾਰ ਦੇ ਮੂੰਹ ਵੱਲ ਅਸੀਂ ਵੇਖੀ ਜਾਵਾਂਗੇ, ਇਸ ਮੋਰਚਾ ਆਪੇ ਹੀ ਫਤਿਹ ਕਰ ਲਏ ਤੇ ਫਤਿਹ ਕਰਦੇ ਵੀ ਰਵਾਂਗੇ ਤੇ ਕਰ ਵੀ ਰਹੇ ਆ।
ਬਿਲਕੁਲ ਬਿਲਕੁਲ
ਪਰ ਸਾਡੀ ਬਣਾਈ ਚੁਣੀ ਹੋਈ ਸਰਕਾਰ ਤੇ ਸਾਡਾ ਰੋਸ ਜ਼ਰੂਰ ਹੁੰਦਾ, ਭਾਈ ਸਾਡੇ ਵਾਸਤੇ ਤੁਸੀਂ ਕੀ ਕੀਤਾ।
ਬਿਲਕੁਲ ਜੀ। ਸਰਕਾਰਾਂ ਨੂੰ ਅਸੀਂ ਟੈਕਸ ਦਿੰਦੇ ਆ, ਜੇ ਸਵੇਰੇ ਅਸੀਂ ਉੱਠਦਿਆਂ ਸਾਰ ਜੇ ਪੱਖੇ ਚੱਲੇ ਨੇ ਤੇ ਉੱਥੇ ਆਪਾਂ ਬਿੱਲ ਦੇ ਉੱਪਰ ਟੈਕਸ ਲਾ ਕੇ ਆਇਆ, ਜੇ ਸਵੇਰੇ ਬਰੱਸ਼ ਪੇਸਟ ਚੱਕੀ ਤੇ ਤਾਂ ਹੀ ਟੈਕਸ ਭਰ ਕੇ ਉਹ ਚੱਕੀ ਏ, ਜੇ ਅਸੀਂ ਗੈਸ ਔਨ ਕੀਤਾ ਤਾਂ ਵੀ ਸਵੇਰ ਤੋਂ ਲੈ ਕੇ ਸ਼ਾਮ ਦੇ ਉੱਤੇ ਚਾਹ ਧਰੀ ਏ, ਦਾਲ ਧਰੀ, ਹਰੇਕ ਚੀਜ਼ ਨੂੰ ਟੈਕਸ ਲਾ ਕੇ ਆਇਆ। ਪਰ ਆਹ ਸਮਾਂ ਹੈ ਟੈਕਸ ਸਰਕਾਰਾਂ ਨੇ ਰਿਟਰਨ ਕਰਨ ਦਾ। ਵਿਦੇਸ਼ਾਂ ਦੇ ਵਿੱਚ ਜਦੋਂ ਕਿਸੇ ਦੇ ਵਿਪਤਾ ਪੈਂਦੀ ਹੈ, ਕਰੋਨਾ ਟਾਈਮ 'ਚ ਘਰੇ ਬੈਠਿਆਂ ਨੇ ਤਨਖਾਹਾਂ ਖਾਤਿਆਂ 'ਚ ਪਾਈਆਂ ਗਈਆਂ, ਪਰ ਇੱਥੇ ਅੱਜ ਰੈੱਡ ਕਰਾਸ ਅਸੀਂ ਕੋਈ ਅਸਲਾ ਲੈਣਾ ਤੇ 20, 25, 30 ਹਜ਼ਾਰ ਦੀ ਫਾਈਲ ਏ।
ਰੈੱਡ ਕਰਾਸ ਨੇ ਜਿਹੜਾ ਪੈਸਾ ਹੁੰਦਾ ਹੈ, ਇਹ ਕੁਦਰਤੀ ਆਫਤ ਤੇ ਵਰਤਣਾ ਹੁੰਦਾ, ਪਰ ਅੱਜ ਮਾਫ ਕਰਨਾ, ਕਿਤੇ ਨਾ ਕਿਤੇ ਲੋਕਾਂ ਦਾ ਕਹਿਣਾ ਵੀ ਅੱਜ ਉਹ ਪੈਸਾ ਵਰਤਿਆ ਨਹੀਂ ਜਾ ਰਿਹਾ। ਪਰ ਸਮਾਜ ਸੇਵੀਆਂ ਦੀ ਬਾਬਾ ਜੀ ਗੱਲ ਕਰੀਏ, ਆਹ ਵੇਖੋ ਆਪਾਂ ਟਰਾਲੀਆਂ ਭਰ ਭਰ ਕੇ ਜਾਣ ਡਈਆਂ। ਹਿਮਾਚਲ ਦੇ ਵਿੱਚ ਬਾੜ ਆ ਜੇ, ਹੜ੍ਹ ਆ ਜੇ, ਫਲੱਡ ਆ ਜੇ, ਉੱਥੇ ਪਾਣੀ ਦੀ ਬੋਤਲ ਜਿਹੜੀ ਏ ਉਹ 20 ਰੁਪਏ ਵਾਲੀ 100 ਰੁਪਏ ਦੀ ਹੋ ਜਾਂਦੀ ਏ।
200 ਤੱਕ।
ਤੇ ਇੱਥੇ ਆਪਾਂ ਵੇਖਿਆ ਮਗਰ ਤੁਹਾਡੇ ਵੇਖਦਾ ਪੰਜਾਬ ਦਾ ਇੱਕ ਤੁਸੀਂ ਟਰੱਕ ਹੀ ਲਵਾ ਲਿਆ ਪਾਣੀ ਦਾ।
ਹੜ੍ਹ ਪੀੜਤ ਦੀ ਤੇ ਦੂਰ ਗੱਲ ਛੱਡੋ ਜੀ, ਅਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਜਾਈਏ ਤੇ ਗੁਰੂ ਧਾਮਾਂ ਵਾਸਤੇ ਜਾਈਦਾ ਤੇ ਉੱਥੇ ਸਾਨੂੰ ਬੋਤਲ ਜਿਹੜੀ 20 ਰੁਪਏ ਵਾਲੀ ਬੋਤਲ ਉੱਥੇ 100 ਰੁਪਏ ਦੀ, 125 ਦੀ ਮਿਲਦੀ ਆ। ਤੇ ਜਦੋਂ ਆਫਤ ਆਉਂਦੀ, ਉਹੀ ਹੋਰ ਦੁੱਗਣੀਆਂ ਵਧਾ ਕੇ ਦਿੰਦੇ ਸਾਨੂੰ। ਸਭ ਤੋਂ ਵੱਡੀ ਤਰਾਸਦੀ ਇਹ ਸਾਡੇ ਵਾਸਤੇ ਕਿ ਜਦੋਂ ਸੈਂਟਰ ਸਰਕਾਰ ਨੇ ਆਪਣੇ ਹੱਥ ਵਿੱਚ ਲਿਆ, ਜਿਹੜੇ ਡੈਮ ਆਪਣੇ ਹੱਥ 'ਚ ਲਏ, ਆਪਦੇ ਸਿਸਟਮ ਸਾਰਾ ਉਹਨਾਂ ਨੇ ਲਿਆ ਆ, ਉਹ ਤੋਂ ਬਾਅਦ ਪੰਜਾਬ ਜ਼ਿਆਦਾ ਮਾਰ ਝੱਲਣ ਡਿਆ ਆ। ਇਹ ਜਾਣ ਬੁੱਝ ਕੇ ਸਰਕਾਰਾਂ ਵੱਲੋਂ ਜਿਹੜਾ ਪੰਜਾਬ ਨੂੰ ਡੁੱਬਿਆ ਜਾ ਰਿਹਾ ਆ। ਤੇ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ ਕਿ ਭਗਵੰਤ ਮਾਨ ਜਿਹੜਾ ਲਾਰੇ ਲਾ ਕੇ ਆਇਆ ਸੀ, ਜਿਹੜੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੇ ਟੈਕਸ ਨਾਲ ਜਹਾਜ਼ ਲੈ ਕੇ ਕੇਜਰੀਵਾਲ ਨੂੰ ਕਿਤੇ ਮਹਾਰਾਸ਼ਟਰ ਘੁਮਾਉਣ ਡਿਆ ਆ, ਕਿਤੇ ਗਵਾਲੀਅਰ ਜੇ ਇਲੈਕਸ਼ਨ ਹੁੰਦੀ ਤੇ ਸਾਰੇ ਬੋਰਡ ਆਪਦੇ ਖਰਚੇ ਪੰਜਾਬ ਦੇ ਟੈਕਸ ਤੋਂ ਲੱਗਦੇ ਆ। ਅੱਜ ਇਡਲੀ ਡੋਸਾ ਖਾਣ ਡਿਆ ਜਿਹੜਾ ਸਾਂਭਰ ਜਾ ਕੇ ਖਾਣ ਡਿਆ ਆ ਤਮਿਲਨਾਡੂ ਵਿੱਚ, ਆਪਦੇ ਘਰ ਵਿੱਚ ਜਿਹਦਾ ਘਰ ਡੁੱਬਣ ਡਿਆ ਹੋਵੇ ਤੇ ਉਹਨੂੰ ਬਾਹਰ ਸੁੱਝਦਾ ਕੁਝ ਜੀ?
ਪਰ ਸਿਸੋਦੀਆ ਦੀ ਪਿਛਲੇ ਦਿਨਾਂ 'ਚ ਸ਼ਾਇਦ ਤੁਸੀਂ ਆਡੀਓ ਸੁਣੀ ਉਹ ਜਿਹੜੀ ਭਗਵੰਤ ਮਾਨ ਸਾਹਿਬ ਅੱਗੇ ਬੈਠੇ ਨੇ, ਸੁਣੀ ਹੈ ਕਿ ਨਹੀਂ? ਵੀ ਜਿਹਦੇ 'ਚੋਂ ਕਹਿੰਦੇ ਸ਼ਾਮ ਦਾਮ ਡੰਡ ਭੇਦ, ਝੂਠ ਸੱਚ, ਲੜਾਈ ਝਗੜਾ। ਤੁਹਾਨੂੰ ਲੱਗ ਨਹੀਂ ਰਿਹਾ ਵੀ ਅੱਜ ਇਹ ਉਹ ਜਿਹੜੇ ਨੁਮਾਇੰਦੇ ਨੇ ਉਹ ਗੱਲ ਤੇ ਪਹਿਰਾ ਦੇ ਰਹੇ ਨੇ ਕਿ ਨਹੀਂ ਦੇ ਰਹੇ?
ਉਹਨਾਂ ਨੂੰ ਦਾਸ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇਹ ਚੇਤਾਵਨੀ ਦਿੰਦਾ ਕਿ ਇਹ ਡੰਡ ਭੇਦ ਆ ਜਿਹੜਾ ਤੁਹਾਨੂੰ 27 ਵਿੱਚ ਦੱਸਾਂਗੇ ਕਿ ਪਿੰਡਾਂ ਵਿੱਚ ਤੁਸੀਂ ਕਿਵੇਂ ਵੜਦੇ ਹੋ। ਜਿਹੜੇ ਅੱਜ ਸਾਡੇ ਬੱਚੇ 84 ਅਸੀਂ ਹੰਢਾਇਆ, 47 ਅਸੀਂ ਹੰਢਾਇਆ, 65, 71, ਹਰ ਇੱਕ ਥਾਂ ਤੇ ਜਿੱਥੇ ਵੀ ਆ ਦੇਸ਼ ਦੀ ਜਿਹੜੀ ਵੰਡ ਦੱਸਦੇ ਉਹ ਦੇਸ਼ ਦੀ ਵੰਡ ਨਹੀਂ, ਇਕੱਲੇ ਪੰਜਾਬ ਦੀ ਵੰਡ ਹੋਈ ਆ। 10 ਲੱਖ ਤੋਂ ਵੱਧ ਜਿਹੜਾ ਸਰੀਰ ਆਪਣੇ ਸਿੰਘ ਸੂਰਮੇ ਸਿੰਘਾਂ ਦਾ ਲੱਗਾ ਆ ਤੇ ਇਹ ਇਕੱਲੇ ਪੰਜਾਬ ਦੀ ਵੰਡ ਹੋਈ ਆ। ਔਰ ਉਹਨੂੰ ਦਬਾ ਕੇ ਇਹਦਾ ਕਾਰਨ ਇਹੋ ਹੀ ਆ ਕਿ ਸਿੱਖ ਜਿਹੜਾ ਪੂਰੇ ਦੇਸ਼ ਵਾਸਤੇ ਕਮਾਉਂਦਾ ਆ, ਅੱਜ ਐਮਐਸਪੀ ਦੀ ਮੰਗ ਕੀਤੀ ਤੇ ਪੂਰੇ ਦੇਸ਼ ਵਾਸਤੇ ਕੀਤੀ ਆ, ਉਹਦਾ ਖਮਿਆਜਾ ਇਹ ਭੁਗਤਣਾ ਪੈਣ ਡਿਆ ਕਿ ਉਹਨੂੰ ਡੋਬ ਦਿਓ, ਇਹਨਾਂ ਨੂੰ ਦਬਾ ਦਿਓ, ਇਹ ਗਰੀਬ ਹੋਣ, ਇਹ ਤਰਲੇ ਮਾਰਨ, ਸਾਡੀਆਂ ਪੈਲੀਆਂ ਖਰੀਦੋ ਤੇ ਸਾਡਾ ਇੱਥੇ ਰਾਜ ਚੱਲੇ।
ਬਿਲਕੁਲ ਜੀ। ਹਾਂਜੀ ਬਾਬਾ ਜੀ, ਅਖੀਰ 'ਚ ਕੀ ਕਹਿਣਾ ਚਾਹੁੰਦੇ ਜੀ? ਜੇ ਗੱਲ ਕਰੀਏ, ਮੈਨੂੰ ਲੱਗਦਾ ਵੀ ਇਹਨਾਂ ਦੀ ਤੇ ਆਏ ਸਾਲ 47 ਏ, ਬਰਬਾਦੀ ਏ, ਘਰਾਂ ਦੇ ਉਜਾੜੇ, ਘਰੋਂ ਬੇਘਰ ਹੋਣਾ ਪੈ ਰਿਹਾ ਹੈ, ਰੈਸਕਿਊ ਕਰਨ ਡਏ ਆ, ਘਰ ਛੱਡਣੇ ਕਿੱਡੇ ਕੁ ਔਖੇ ਨੇ। 84 ਦੇ ਸਾਡੇ ਬਜ਼ੁਰਗ ਅਜੇ ਤੱਕ ਨਹੀਂ ਭੁੱਲੇ ਵੀ ਸਾਨੂੰ ਉਹ 47 ਦੇ ਜਿਹੜੇ ਘਰ ਛੱਡੇ ਸੀ, ਪਰ ਅੱਜ ਇਹਨਾਂ ਨੂੰ ਮਤਲਬ ਘਰੋਂ ਬੇਘਰ ਹੋਣਾ ਪੈ ਰਿਹਾ ਆਏ ਸਾਲ ਹੀ, ਤੇ ਸਮਾਨ ਚੁੱਕਣ ਥੱਲਣ ਚ ਅੱਧਾ ਸੁਖੀ ਹੋ ਜਾਂਦਾ।
ਯਾਰ ਮਾੜਾ ਇੱਕ ਸੈਕਿੰਡ ਚੁੱਪ ਕਰਾ ਜਾਓ ਪ੍ਰਧਾਨ ਜੀ, ਚੁੱਪ ਕਰੋ ਸੰਗਾਂ ਨੂੰ।
ਮੁਖੀ ਸਾਹਿਬ, ਗੱਲ ਇਹ ਆ, ਇੱਕ ਪੰਛੀ ਵੀ ਜਿਹੜਾ ਸ਼ਾਮ ਨੂੰ ਆਲ੍ਹਣੇ 'ਚ ਜਾਂਦਾ ਆਪਦੇ ਬਹਿੰਦਾ, ਤੇ ਕੋਈ ਵੀ ਇਨਸਾਨ ਆ ਉਹ ਸ਼ਾਮ ਨੂੰ ਆਪਣੇ ਘਰ ਜਾਂਦਾ, ਪਰ ਵੇਖੋ ਵਿਚਾਰੇ ਤਾਂ ਕਿੰਨੇ ਵਾਰੀ ਮਾਰ ਪੈ ਗਈ, ਘਰੋਂ ਬੇਘਰ ਹੋ ਗਏ, ਪਸ਼ੂ, ਜ਼ਮੀਨਾਂ ਇਹਨਾਂ ਦੀਆਂ ਜਿਹੜੀਆਂ ਬਰਬਾਦ ਹੋ ਗਈਆਂ। ਉਹਦਾ ਬਹੁਤ ਵੱਡਾ ਨੁਕਸਾਨ ਹੈ। ਇਹ ਅੱਜ ਨਹੀਂ, 47 ਤੋਂ ਲੈ ਕੇ 84 ਤੱਕ ਮਤਲਬ ਕਿ ਇਹ ਨੁਕਸਾਨ ਹੀ ਨੁਕਸਾਨ ਝੱਲਦਾ ਆ ਰਿਹਾ ਪੰਜਾਬ ਤਾਂ, ਪਰ ਇਹ ਸਰਕਾਰਾਂ ਨੂੰ ਜ਼ਰੂਰ ਇਹਨਾਂ ਦਾ ਖਿਆਲ ਕਰਨਾ ਚਾਹੀਦਾ ਕਿ ਮਤਲਬ ਕਿ
ਅੱਜ ਫਿਰ ਬਾਬਾ ਜੀ ਲੰਗਰ ਉੱਥੋਂ ਪਕਾ ਕੇ ਲੈ ਕੇ ਆਂਦਾ
ਅੱਜ ਨਾ ਸਾਨੂੰ ਇੱਥੇ ਸਾਡੇ ਦਵਿੰਦਰ ਸਿੰਘ ਜੀ ਸੇਖੋਂ ਮਿਸਲ ਸਤਲੁਜ ਦੇ ਵਿੱਚ ਬਹੁਤ ਸੇਵਾ ਕਰ ਰਹੇ ਆ।
ਸੇਵਾ ਕਰ
ਉਹ ਅਸੀਂ ਆਏ ਸੀਗੇ ਵੀ ਕੀ ਚੀਜ਼ ਚਾਹੀਦੀ ਆ। ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਜੀ ਅੱਜ ਤੁਸੀਂ ਲੰਗਰ ਤਿਆਰ ਕਰਕੇ ਲੈ ਕੇ ਆਓ।
ਵਾਹ ਜੀ।
ਅਸੀਂ ਲੰਗਰ, ਦੁੱਧ, ਜਿੰਨੀ ਵੀ ਰਾਸ਼ਨ ਹੋਣ ਸੀ, ਹੁਣ ਜਾ ਕੇ ਗੁਰਮੁਖਾਂ ਦੇ ਜਿੱਥੇ ਜਿੱਥੇ ਲੋੜ ਆ ਵੰਡ ਕੇ ਆਵਾਂਗੇ।
ਵਾਹ ਜੀ।
ਤੇ ਅਸੀਂ ਅੱਜ ਇਹ ਵੇਖ, ਅਸੀਂ ਤੇ ਇਹ ਦੋ ਤਿੰਨ ਦਿਨ ਦੇਖ ਰਹੇ ਵੀ ਜਿਹੜੀ ਚੀਜ਼ ਦੀ ਜ਼ਰੂਰਤ ਆ। ਹੁਣ ਸਾਨੂੰ ਕੁਝ ਏਰੀਏ ਦੇ ਵਿੱਚੋਂ ਉਹ ਸਿੰਘਾਂ ਨੇ ਦੱਸਿਆ ਕਿ 500 ਮੱਛਰਦਾਨੀ ਦੀ ਜ਼ਰੂਰਤ ਆ, ਜਿਵੇਂ ਬਿਜਲੀ ਖਤਮ ਹੋ ਗਈ ਤੇ ਉਹ ਮੱਛਰ ਬਹੁਤ ਜ਼ਿਆਦਾ ਉਹਦੇ ਕੋਠਿਆਂ ਦੇ ਉੱਪਰ ਆ।
ਹਾਂਜੀ।
ਤੇ ਉਹ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਮਹਾਰਾਜ ਆਪ ਹੀ ਚਲੋ ਸੇਵਾ ਕਰਵਾ ਰਹੇ ਆ।
ਬਿਲਕੁਲ।
ਤੇ ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਆ।
ਮੱਛਰਦਾਨੀ ਦੀ, ਹਰੇ ਚਾਰੇ ਦੀ। ਸੰਗਤ ਜੀ, ਮੈਂ ਬੇਨਤੀ ਕਰਦਾ, ਆਵਾਜ਼ ਦੂਰ ਤੱਕ ਜਾਣੀ ਹੈ ਕਿਉਂਕਿ ਅਸੀਂ ਗਰਾਊਂਡ ਤੇ ਆ। ਪਸ਼ੂਆਂ ਵਾਸਤੇ ਚਾਰਾ ਖਤਮ ਹੋ ਗਿਆ, ਜਿਵੇਂ ਪਾਣੀ ਦੇ ਨਾਲ ਬਿਮਾਰੀਆਂ ਬੜੀਆਂ ਆਈਆਂ, ਪਸ਼ੂਆਂ ਦੇ ਖੁਰ ਵੀ ਖਰਾਬ ਹੋ ਰਹੇ ਨੇ। ਜਿਵੇਂ ਵੀਰ ਜੀ ਨੇ ਕਿਹਾ, ਜੇ ਕੋਈ ਓਡੋਮੋਸ ਦੀ ਸੇਵਾ ਕਰ ਸਕਦਾ, ਜੇ ਕੋਈ ਮੱਛਰਦਾਨੀ ਦੀ ਸੇਵਾ ਕਰ ਸਕਦਾ। ਸੋ ਅੱਜ ਬਿਮਾਰੀਆਂ ਬੜੀਆਂ ਆਈਆਂ। ਸੋ ਮੈਂ ਬੇਨਤੀ ਕਰਾਂਗਾ ਸਮਾਜ ਸੇਵੀ ਕੋਈ ਡਾਕਟਰਾਂ ਦੀਆਂ ਟੀਮਾਂ ਨੂੰ ਵੀ ਬੇਨਤੀ ਹੈ ਵੀ ਪਾਣੀ ਦੇ ਨਾਲ ਬੜੇ ਮਰੇ ਹੋਏ ਜਾਨਵਰ, ਕੁੱਤੇ, ਬਿੱਲੇ, ਸੱਪ, ਪਸ਼ੂ ਜਿਹੜੇ ਨੇ ਆਪਾਂ ਵੇਖਦੇ ਹਾਂ, ਕੱਟੇ, ਕੱਟੀਆਂ, ਵੱਛੇ, ਵੱਛੀਆਂ, ਬੜਾ ਕੁਝ ਰੁੜ ਕੇ ਆਇਆ। ਇਹਦੇ ਨਾਲ ਬਿਮਾਰੀਆਂ ਵੀ ਆ ਰਹੀਆਂ। ਇਹ ਸ਼ਹਿਰਾਂ ਦਾ ਜਿਹੜਾ ਸੀਵਰੇਜ ਦਾ ਪਾਣੀ ਹੈ, ਗੰਦੇ ਸੀਵਰੇਜ ਦਾ ਕੈਮੀਕਲ ਵਾਲਾ ਪਾਣੀ ਹੈ, ਖਾਰਸ਼ ਹੋ ਰਹੀ, ਲੋਕਾਂ ਨੂੰ ਚਮੜੀ ਰੋਗ ਲੱਗ ਰਿਹਾ। ਸੋ ਡਾਕਟਰਾਂ ਦੀਆਂ ਟੀਮਾਂ ਨੂੰ ਵੀ ਬੇਨਤੀ ਹੈ, ਸਰਕਾਰ ਨੂੰ ਬੇਨਤੀ ਵੀ ਕੋਈ ਮੈਡੀਕਲ ਰਾਹਤ ਕੈਂਪ ਖੋਲ੍ਹੇ ਜਾਣ। ਹੋਰ ਵੀ ਸਾਡੇ ਬੜੇ ਆਪਾਂ ਵੇਖਦੇ ਸਮਾਜ ਸੇਵੀ ਬੁੱਧੀਜੀਵੀ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਉਹ ਵੇਖੋ, ਮੈਨੂੰ ਜਾਪਦਾ ਵੀ ਇੱਕ ਟਰਾਲਾ ਵੀਰ ਲੈ ਕੇ ਆਏ ਨੇ। ਇਹ ਮਾਲਵੇ ਵਾਲੇ ਮੈਂ ਵੇਖਦਾ ਵੀ ਜਦੋਂ ਵੀ ਸਾਡੇ ਤੇ ਵਿਪਤਾ ਪੈਂਦੀ ਏ ਤੇ ਇਹ ਮਤਲਬ ਹਰ ਵਾਰੀ ਭਰ ਜਵਾਨੀ ਦੇ ਨੌਜਵਾਨ ਵੇਖੋ ਬਾਬੇ ਸਾਰੇ ਮੋਨੇ ਘੋਨੇ ਨੇ, ਪਰ ਗੱਲ ਹੈ ਅੱਗੇ ਪਿੱਛੇ ਇਹਨੂੰ ਕਹਿ ਦਿੰਦੇ ਨੇ ਮੋਨੇ ਘੋਨੇ, ਪਰ ਮੈਂ ਵੇਖਿਆ ਵੀ ਜਦੋਂ ਸੇਵਾ ਦੀ ਗੱਲ ਆਉਂਦੀ ਏ, ਜਦੋਂ ਕੁਰਬਾਨੀਆਂ ਦੀ ਗੱਲ ਆਉਂਦੀ ਏ ਤੇ ਸਭ ਤੋਂ ਜ਼ਿਆਦਾ ਇਹੋ ਰੁਮਾਲਾਂ ਵਾਲੇ ਇਹੋ ਵੀਰ ਅੱਗੇ ਹੁੰਦੇ ਨੇ। ਸੋ ਤੁਸੀਂ ਵੇਖ ਸਕਦੇ ਜੇ ਸਮਾਜ ਸੇਵੀਆਂ ਦੀ ਵੀ ਕੋਈ ਕਮੀ ਨਹੀਂ। ਹਾਂ ਵੀਰ, ਕਿੱਥੋਂ ਆਏ ਜੇ? ਕਿਹੜੇ ਪਿੰਡੋਂ ਆਏ ਜੇ? ਕਿਹੜੇ ਪਿੰਡੋਂ ਆਏ ਜੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ।
ਬਾਈ ਜੀ, ਪਿੰਡ ਦੌਲੇ ਵਾਲਾ ਤੋਂ, ਬਾਬੇ ਝੁੱਗੀ ਵਾਲੇ ਤੋਂ ਆਇਆ ਸੀ।
ਅੱਛਾ, ਸੇਵਾ ਲੈ ਕੇ ਆਏ ਜੀ?
ਮਿੱਟੀ ਦੀ ਸੇਵਾ ਲੈ ਕੇ ਆਇਆ।
ਸੋ ਧੰਨਵਾਦ, ਧੰਨਵਾਦ। ਵੇਖੋ ਵੀਰ ਮਿੱਟੀ ਦੀ ਸੇਵਾ ਲੈ ਕੇ ਪਹੁੰਚੇ ਨੇ, ਇਹਨਾਂ ਨੂੰ ਬੰਨ੍ਹ ਤੇ ਚੱਲ ਜਾਓ, ਬੰਨ੍ਹ ਤੇ ਲੋੜ ਹੈਗੀ ਏ। ਸੋ ਧੰਨਵਾਦ ਆ ਵੀਰਾਂ ਸਾਰਿਆਂ ਦਾ, ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ ਸਮਾਜ ਸੇਵੀਆਂ ਦਾ। ਉਧਰ ਵੇਖ ਸਕਦੇ ਭਾਈ ਅੰਮ੍ਰਿਤਪਾਲ ਦਾ, ਉਧਰ ਵੀ ਰਾਹਤ ਕੈਂਪ ਲੱਗਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।